ਇਹ ਰਾਜਵੀਰ ਜਵੰਦਾ ਦਾ ਜੋ ਘਰ ਹੈ, ਜਿੱਥੇ ਇਸ ਵਕਤ ਫੈਮਿਲੀ ਦੇ ਵਿੱਚ ਫਿਲਹਾਲ ਤਾਂ ਕੋਈ ਨਹੀਂ ਹੈ। ਬਾਪੂ ਜੀ, ਕਦੋਂ ਤੁਹਾਨੂੰ ਪਤਾ ਲੱਗਿਆ ਵੀ ਰਾਜਵੀਰ ਸਿੰਘ ਜਵੰਦਾ ਦਾ ਜੋ ਐਕਸੀਡੈਂਟ ਹੋਇਆ ਹੈ?
ਤਕਰੀਬਨ ਹੋਊਗਾ ਚਾਰ ਕੁ ਵਜੇ ਦੇ ਕਰੀਬ, ਸਾਢੇ ਤਿੰਨ ਚਾਰ ਵਜੇ ਫੋਨ ਆਇਆ ਸੀ। ਉਦੋਂ ਪਤਾ ਸਾਨੂੰ ਲੱਗਿਆ ਵੀ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ, ਐਕਸੀਡੈਂਟ ਹੋ ਚੁੱਕਿਆ।
ਇਹੀ ਦੱਸਦੇ ਆ ਵੀ ਉਹਦੇ ਰੀੜ੍ਹ ਦੀ ਹੱਡੀ 'ਤੇ ਵੱਜੀ ਹੈ ਅਤੇ ਸਿਰ 'ਚ ਸੱਟ ਵੱਜੀ ਹੋਈ ਹੈ, ਛਾਤੀ 'ਤੇ ਲੱਗੀ ਹੋਈ ਹੈ।
ਹੂੰ ਹੂੰ ਹੂੰ
ਬ੍ਰਦਰ ਮੇਰਾ ਉੱਥੇ ਪਹੁੰਚ ਚੁੱਕਿਆ ਅਤੇ ਉਹਨੇ ਫਿਰ ਸਾਨੂੰ ਜਾ ਕੇ ਦੱਸਿਆ ਵੀ ਉਹਨਾਂ ਦੀ ਹ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ।
ਹੂੰ ਪਿੰਡ ਦੇ ਲੋਕਾਂ ਨੇ ਗੁਰਦੁਆਰੇ 'ਚ ਅਰਦਾਸ ਵੀ ਕਰਾਈ ਹੈ।
ਹਾਂਜੀ, ਅਸੀਂ ਗਏ ਸੀ ਉੱਥੇ ਗੁਰਦੁਆਰੇ 'ਚ ਵੀ ਗਏ ਸੀ।
ਹੂੰ ਹੂੰ
ਸਾਡੇ ਤਾਂ ਘਰ ਦੇ ਨਾਲ ਘਰ ਆ, ਉਦੋਂ ਬਚਪਨ 'ਚ ਸਾਡੇ ਘਰੇ ਹੀ
ਬੜੀ ਮਿਹਨਤ ਕੀਤੀ ਹੈ ਇਹਨੇ,
ਹੂੰ
ਇਕੱਠੇ ਖੇਡਦੇ ਸੀ ਬੱਚੇ।
ਬਹੁਤ ਮਿਹਨਤ ਕਰਕੇ ਇਸ ਬੁਲੰਦੀਆਂ ਤੱਕ ਪਹੁੰਚਿਆ ਉਹ।
ਹੂੰ
ਅਤੇ ਛੋਟਾ ਹੁੰਦਾ ਉਹਨੂੰ ਗਾਉਣ ਦਾ ਬਹੁਤ ਸ਼ੌਂਕ ਸੀਗਾ।
ਗਾਉਣ ਦਾ ਸ਼ੌਂਕ ਸੀ। ਹੂੰ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦਾ ਅੱਜ ਐਕਸੀਡੈਂਟ ਹੋਇਆ ਔਰ ਸ਼ਿਮਲੇ ਜਾ ਰਹੇ ਸੀਗੇ ਬਾਈਕ ਤੇ ਆਪਣੇ ਦੋਸਤਾਂ ਦੇ ਨਾਲ। ਦੱਸਿਆ ਜਾ ਰਿਹਾ ਕਿ ਅੱਗੇ ਗਾਂ ਆਈ ਹੈ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਔਰ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਔਰ ਹਸਪੀਟਲ ਦੇ ਵਿੱਚ ਉਹਨਾਂ ਦਾ ਜੇਰੇ ਇਲਾਜ ਚੱਲ ਰਿਹਾ। ਮੈਂ ਇਸ ਵਕਤ ਜਗਰਾਉਂ ਦੇ ਪਿੰਡ ਪੌਂਦਾ ਦੇ ਵਿੱਚ ਮੌਜੂਦ ਆ, ਜਿੱਥੇ ਰਾਜਵੀਰ ਜਵੰਦਾ ਦਾ ਘਰ ਹੈ। ਸਭ ਤੋਂ ਪਹਿਲਾਂ ਇਹ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਇਹ ਰਾਜਵੀਰ ਜਵੰਦਾ ਦਾ ਜੋ ਘਰ ਹੈ, ਜਿੱਥੇ ਇਸ ਵਕਤ ਫੈਮਿਲੀ ਦੇ ਵਿੱਚ ਫਿਲਹਾਲ ਤਾਂ ਕੋਈ ਨਹੀਂ ਹੈ, ਪਰ ਰਾਜਵੀਰ ਸਿੰਘ ਜਵੰਦਾ ਦਾ ਜੋ ਜੇਰੇ ਇਲਾਜ ਚੱਲ ਰਿਹਾ ਔਰ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪਤਾ ਲੱਗਿਆ, ਕਦੋਂ ਐਕਸੀਡੈਂਟ ਹੋਇਆ। ਬਾਪੂ ਜੀ, ਕਦੋਂ ਤੁਹਾਨੂੰ ਪਤਾ ਲੱਗਿਆ ਵੀ ਰਾਜਵੀਰ ਸਿੰਘ ਜਵੰਦਾ ਦਾ ਜੋ ਐਕਸੀਡੈਂਟ ਹੋਇਆ ਹੈ?
ਤਕਰੀਬਨ ਹੋਊਗਾ ਚਾਰ ਕੁ ਵਜੇ ਦੇ ਕਰੀਬ, ਸਾਢੇ ਤਿੰਨ ਚਾਰ ਵਜੇ ਫੋਨ ਆਇਆ ਸੀ।
ਹੂੰ ਹੂੰ
ਉਦੋਂ ਪਤਾ ਸਾਨੂੰ ਲੱਗਿਆ ਵੀ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ, ਐਕਸੀਡੈਂਟ ਹੋ ਚੁੱਕਿਆ।
ਹੂੰ
ਬ੍ਰਦਰ ਮੇਰਾ ਉੱਥੇ ਪਹੁੰਚ ਚੁੱਕਿਆ ਅਤੇ ਉਹਨੇ ਫਿਰ ਸਾਨੂੰ ਜਾ ਕੇ ਦੱਸਿਆ ਵੀ ਉਹਨਾਂ ਦੀ ਹ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਨੇ।
ਹੂੰ ਹੂੰ ਬਾਪੂ ਜੀ, ਤੁਹਾਡਾ ਬਿਲਕੁਲ ਘਰ ਨਾਲ ਨਾਲ ਹੈ, ਕੰਧ ਦੇ ਨਾਲ ਕੰਧ ਲੱਗਦੀ ਹੈ। ਜਦੋਂ ਤੁਹਾਨੂੰ ਫੋਨ ਆਇਆ ਤੇ ਉਸ ਵਕਤ ਫੈਮਿਲੀ ਦੇ ਵਿੱਚ ਕੌਣ ਕੌਣ ਸੀਗਾ ਔਰ ਪਤਾ ਲੱਗ ਪਾਇਆ ਕਿ ਵੀ ਐਕਸੀਡੈਂਟ ਹੋਇਆ ਕਿਸ ਤਰੀਕੇ ਦੇ ਨਾਲ ਆ ਔਰ ਕਿੰਨੇ ਦੋਸਤ ਸੀ ਔਰ ਕਿੰਨੇ ਜਣੇ ਬਾਈਕ ਤੇ ਜਾ ਰਹੇ ਸੀਗੇ?
ਇਹ ਬਾਈਕ 'ਤੇ ਜਾ ਰਹੇ ਸੀਗੇ ਅਤੇ ਕੋਈ ਚਾਰ ਪੰਜ ਦੋਸਤ ਦੱਸ ਰਹੇ ਸੀਗੇ, ਬਾਕੀ ਇਸ ਬਾਰੇ ਜ਼ਿਆਦਾ ਨਹੀਂ ਲੱਗਿਆ ਪਤਾ, ਪਰ ਉਹ ਮੂਹਰੇ ਗਾਵਾਂ ਆਉਣ ਕਰਕੇ ਉਹ ਤਾਂ ਕਰਕੇ ਐਕਸੀਡੈਂਟ ਉਹਨਾਂ ਦਾ ਹੋ ਗਿਆ।
ਹੂੰ ਹੂੰ ਹੂੰ
ਅਜੇ ਕਹਿੰਦੇ ਕਲੀਅਰ ਨਹੀਂ ਹੋਇਆ
ਹੂੰ
ਅਜੇ ਹਾਂ, ਯਾਨੀ ਕਿ ਉਹਦਾ ਜੋ ਦੱਸ ਫਿਲਹਾਲ ਸਾਨੂੰ ਪਤਾ ਲੱਗਿਆ ਵੀ ਗਾਵਾਂ ਮੂਹਰੇ ਆ ਗਈਆਂ
ਵੀ ਗਾਈਆਂ ਵੀ ਆ ਕੁਛ ਹੋਰ ਆ।
ਹੂੰ
ਅਤੇ ਗੰਭੀਰ ਸੱਟਾਂ ਲੱਗੀਆਂ ਜੀ ਉਹਨਾਂ ਦੇ।
ਬਾਪੂ ਜੀ, ਹੁਣ ਫੈਮਿਲੀ ਦੇ ਵਿੱਚ ਗੱਲਬਾਤ ਹੋਈ ਹੈ ਵੀ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ, ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ ਔਰ ਹਾਲਤ ਇਸ ਟਾਈਮ ਕਿਸ ਤਰੀਕੇ ਦੀ ਹੈ?
ਦੇਖੋ ਜੀ, ਉਹਨਾਂ ਦੇ ਧੌਣ ਦੇ ਮਣਕਿਆਂ 'ਤੇ, ਰੀੜ੍ਹ ਦੀ ਹੱਡੀ 'ਤੇ ਔਰ ਪਸਲੀਆਂ ਟੁੱਟ ਚੁੱ ਦੋ ਟੁੱਟੀਆਂ ਅਤੇ ਬਾਕੀ ਜੋ ਜਿੰਨਾ ਕੁ ਸਾਨੂੰ ਫਿਲਹਾਲ ਅਜੇ ਪਤਾ ਲੱਗਿਆ ਅਤੇ ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ।
ਹੂੰ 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 ਹੂੰ
ਹਾਲਤ ਥੋੜ੍ਹੀ ਜਿਹੀ ਸੀਰੀਅਸ ਹੈ, ਪਰ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਆ।
ਹੂੰ ਹੂੰ ਬਾਪੂ ਜੀ, ਜੇਕਰ ਮੈਂ ਗੱਲ ਕਰਾਂ ਰਾਜਵੀਰ ਸਿੰਘ ਜਵੰਦਾ ਦੇ ਘਰ ਦੇ ਵਿੱਚ ਕੌਣ ਕੌਣ ਆਇਆ ਇਸ ਟਾਈਮ?
ਉਹਨਾਂ ਦੀ ਮਾਤਾ ਜੀ ਆ, ਉਹਨਾਂ ਦੀ ਵਾਈਫ ਆ, ਬੱਚੇ ਆ ਦੋ, ਉਹ ਪਰਿਵਾਰ ਦੇ ਵਿੱਚ ਹੈ।
ਹੂੰ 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 ਇਹ ਵਿਆਹੇ ਹੋਏ ਨੇ ਕਿ ਕੁਆਰੇ ਨੇ?
ਹਾਂਜੀ ਹਾਂਜੀ, ਬੱਚੇ ਆ ਉਹਨਾਂ ਦੇ ਦੋ, ਦੋ ਬੱਚੇ।
ਕਿੰਨੇ ਬੱਚੇ ਨੇ, ਕੀ ਕੀ ਉਮਰਾਂ ਨੇ ਇਹਨਾਂ ਦੀਆਂ?
ਬੇਟੀ ਅੱਠ ਕੁ ਸਾਲ ਦੀ ਹੋਊਗੀ, ਬੇਟਾ ਚਾਰ ਕੁ ਸਾਲ ਦਾ।
ਹੂੰ ਹੂੰ ਕਿਸ ਤਰੀਕੇ ਦਾ ਸੁਭਾਅ ਪਿੰਡ ਦੇ ਵਿੱਚ, ਕਿਉਂਕਿ ਤੁਸੀਂ ਬਚਪਨ ਤੋਂ ਉਹਨੂੰ ਜਾਣਦੇ ਹੋ ਰਾਜਵੀਰ ਸਿੰਘ ਜਵੰਦਾ ਨੂੰ?
ਉਹ ਬਹੁਤ ਨਰਮ ਸੁਭਾਅ ਦੇ ਆ, ਸਾਰੇ ਮਿਲ ਵਰਤ ਕਰਕੇ ਰਹਿੰਦੇ ਆ। ਜਦੋਂ ਪਿੰਡ 'ਚ ਆਉਂਦੇ ਆ, ਹਰੇਕ ਨੂੰ ਮਿਲ ਕੇ ਜਾਂਦੇ ਆ। ਬਹੁਤ ਸੁਭਾਅ ਵਧੀਆ ਜੀ ਉਹਨਾਂ ਦਾ।
ਹੂੰ
ਅਤੇ
ਬਾਹਰ ਤਾਂ ਹੁਣੇ ਚੰਡੀਗੜ੍ਹ ਗਏ ਆ ਪਹਿਲਾਂ ਤਾਂ।
ਹੂੰ ਬਾਪੂ ਜੀ, ਤੁਹਾਡੀ ਗੱਲਬਾਤ ਹੋਈ ਹੈ ਫੋਨ ਤੇ ਫੈਮਿਲੀ ਦੇ ਨਾਲ, ਕਿਉਂਕਿ ਫੈਮਿਲੀ ਉੱਥੇ ਹੈ, ਵੀ ਕਿਸ ਤਰੀਕੇ ਦੀ ਸਥਿਤੀ ਹੈ?
ਫੈਮਿਲੀ ਤੇ ਇਹੀ ਦੱਸਦੇ ਆ ਵੀ ਉਹਦੇ ਰੀੜ੍ਹ ਦੀ ਹੱਡੀ 'ਤੇ ਵੱਜੀ ਹੈ ਅਤੇ ਸਿਰ 'ਚ ਸੱਟ ਵੱਜੀ ਹੋਈ ਹੈ, ਛਾਤੀ 'ਤੇ ਲੱਗੀ ਹੋਈ ਹੈ।
ਹੂੰ ਹੂੰ ਹੂੰ
ਅਸੀਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਛੇਤੀ ਉਹ ਸਿਹਤਯਾਬ ਹੋ ਜਾਣ।
ਚਲੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਠੀਕ ਹੋਣ, ਕਿਉਂਕਿ ਛੋਟੇ ਛੋਟੇ ਬੱਚੇ ਆ। ਪਿੰਡ ਦੇ ਲੋਕਾਂ ਨੇ ਗੁਰਦੁਆਰੇ 'ਚ ਅਰਦਾਸ ਵੀ ਕਰਾਈ ਹੈ।
ਹਾਂਜੀ, ਅਸੀਂ ਗਏ ਸੀ ਉੱਥੇ ਗੁਰਦੁਆਰੇ 'ਚ ਵੀ ਗਏ ਸੀ।
ਹੂੰ ਹੂੰ
ਸਾਡੇ ਤਾਂ ਘਰ ਦੇ ਨਾਲ ਘਰ ਆ, ਉਦੋਂ ਬਚਪਨ 'ਚ ਸਾਡੇ ਘਰੇ ਹੀ
ਬੜੀ ਮਿਹਨਤ ਕੀਤੀ ਹੈ ਇਹਨੇ,
ਹੂੰ
ਇਕੱਠੇ ਖੇਡਦੇ ਸੀ ਇੱਥੇ ਬੱਚੇ।
ਬਹੁਤ ਮਿਹਨਤ ਕਰਕੇ ਇਸ ਬੁਲੰਦੀਆਂ ਤੱਕ ਪਹੁੰਚਿਆ ਉਹ।
ਹੂੰ
ਅਤੇ ਛੋਟਾ ਹੁੰਦਾ ਉਹਨੂੰ ਗਾਉਣ ਦਾ ਬਹੁਤ ਸ਼ੌਂਕ ਸੀਗਾ ਅਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਉਹਨੇ, ਅਤੇ ਤਾਂ ਕਰਕੇ ਇਸ ਬੁਲੰਦੀਆਂ 'ਤੇ ਪਹੁੰਚਿਆ ਉਹ ਪੂਰੀਆਂ 'ਤੇ।
ਗਾਉਣ ਦਾ ਸ਼ੌਂਕ ਸੀ। ਹੂੰ ਹੂੰ ਹੂੰ
ਪਰ ਕਿਸੇ ਨੇ ਸੋਚਿਆ ਨਹੀਂ ਹੋਣਾ ਸੀ ਵੀ ਇਸ ਤਰ੍ਹਾਂ ਸੱਟਾਂ ਲੱਗਣਗੀਆਂ ਉਹਨਾਂ ਦੇ।
ਹੂੰ
ਅਤੇ ਬਾਕੀ ਪਰਮਾਤਮਾ ਦੇ ਹੱਥ 'ਚ ਆ ਸਭ ਕੁਛ, ਠੀਕ ਹੋਣਗੇ।
ਬਾਪੂ ਜੀ, ਜੇਕਰ ਮੈਂ ਰਾਜਵੀਰ ਦੀ ਗੱਲ ਕਰਾਂ, ਇਹ ਇੱਥੇ ਹੀ ਰਹਿੰਦੇ ਆ ਜਾਂ ਕਿਧਰੇ ਹੋਰ ਰਹਿੰਦੇ ਸੀਗੇ ਇਹ?
ਇਹ ਤਾਂ ਹੁਣੇ ਹੀ ਗਏ ਆ ਜੀ ਚੰਡੀਗੜ੍ਹ, ਇੱਥੇ ਹੀ ਰਹੇ ਜੀ।
ਹੁਣ ਇੱਥੇ ਮੋਹਾਲੀ ਗਏ ਆ, ਉੱਥੇ ਫਿਰ ਪਹਿਲਾਂ ਇੱਥੇ ਹੀ ਰਹਿੰਦੇ ਰਹੇ ਆ।
ਹੂੰ ਹੂੰ
ਹੁਣ ਵੀ ਜਦੋਂ ਆਉਂਦੇ ਆ ਇੱਥੇ, ਮਤਲਬ ਤਿੰਨ ਕੁ ਸਾਲ ਹੋਇਆ ਗਏ ਨੂੰ।
ਮੋਹਾਲੀ ਗਏ ਨੂੰ ਤਾਂ ਤਿੰਨ ਕੁ ਸਾਲ ਹੋਏ ਹੋਣੇ, ਤਿੰਨ ਚਾਰ, ਤਿੰਨ ਕੁ ਸਾਲ, ਦੋ ਸਾਲ
ਬਾਕੀ ਇੱਥੇ ਆਉਂਦੇ ਜਾਂਦੇ ਰਹਿੰਦੇ ਆ ਆਮ ਹੀ, ਸਾਰਿਆਂ ਨੂੰ ਜਦੋਂ ਆਉਂਦੇ ਆ ਮਿਲ ਕੇ ਜਾਂਦੇ ਆ ਸਾਰੇ।
ਹੂੰ ਮਤਲਬ ਪਿੰਡ ਦੇ ਵਿੱਚ ਗੇੜਾ ਮਾਰਦੇ ਰਹਿੰਦੇ ਆ।
ਹਾਂ, ਮਾਰਦੇ ਰਹਿੰਦੇ ਆ। ਮਾਤਾ ਜੀ ਉਹਨਾਂ ਦੀ ਫਿਰ ਇੱਥੇ ਆ ਜਾਂਦੇ ਕਈ ਵਾਰ,
ਹੂੰ
ਰਹਿੰਦੇ ਹੀ ਇੱਥੇ ਸੀ ਉਹ।
ਕਈ ਜ਼ਿਆਦਾ ਦੇਰ ਇੱਥੇ ਰਹਿੰਦੇ ਆ।
ਹੂੰ ਮੈਂ ਦੇਖ ਰਿਹਾ ਵੀਰ ਜੀ, ਤੁਸੀਂ ਵੀ ਨਾਲ ਹੀ ਹੋ, ਨਾਲ ਹੀ ਘਰ ਹੈ, ਤੁਸੀਂ ਵੀ ਯੰਗ ਹੋ, ਤੁਹਾਡਾ ਵੀ ਵਾਹਵਾ ਪਿਆਰ ਹੋਣਾ, ਕਿਉਂਕਿ ਛੋਟੇ ਹੁੰਦੇ ਕਾਫੀ ਸਮਾਂ ਗੁਜ਼ਰਿਆ ਇੱਥੇ।
ਹਾਂਜੀ। ਹਾਂਜੀ, ਛੋਟੇ ਹੁੰਦੇ ਤੋਂ ਕਾਫੀ ਵਧੀਆ ਅਸੀਂ ਇੱਕ ਦੂਜੇ ਨਾਲ ਵਰਤਦੇ ਸੀ।
ਹੂੰ ਹੂੰ ਗੱਲਬਾਤ।
ਬਹੁਤ ਵਧੀਆ ਸੁਭਾਅ ਸੀ।
ਹੂੰ
ਸਾਡੇ ਘਰੇ ਖੇਡਦੇ ਰਹਿੰਦੇ ਸੀ।
ਖੇਡਦੇ ਰਹਿੰਦੇ ਸੀ ਅਸੀਂ, ਜਦੋਂ ਮੈਂ ਨਿੱਕਾ ਹੁੰਦਾ ਸੀ ਇਹਨਾਂ ਦੇ ਘਰੇ ਆਉਂਦਾ ਹੁੰਦਾ ਸੀ।
ਹੂੰ
ਬਹੁਤ ਵਧੀਆ ਮੇਰੇ ਨਾਲ ਬਚਪਨ ਤੋਂ ਹੀ ਖੇਡਦੇ ਹੁੰਦੇ ਸੀਗੇ।
ਹੂੰ
ਬਸ ਬਹੁਤ ਵਧੀਆ ਸੁਭਾਅ ਸੀ।
ਹੂੰ
ਬਸ ਰੱਬ ਮਿਹਰ ਕਰੇ ਛੇਤੀ ਠੀਕ ਹੋ ਜਾਣ।
ਮਤਲਬ ਅਰਦਾਸ ਕਰੀਏ ਅਸੀਂ ਸਾਰੇ ਮਿਲ ਕੇ ਵੀ ਪ੍ਰਮਾਤਮਾ ਜਲਦੀ ਠੀਕ ਕਰ ਦੇਣ।
ਹਾਂਜੀ ਹਾਂਜੀ, ਅਰਦਾਸ ਕਰੋ ਛੇਤੀ ਠੀਕ ਹੋ ਜੇ।
ਹੂੰ ਹੂੰ ਸੋ ਬਿਲਕੁਲ ਰਾਜਵੀਰ ਸਿੰਘ ਜਵੰਦਾ ਦੇ ਘਰ ਦੇ ਬਾਹਰ ਮੈਂ ਮੌਜੂਦ ਆ ਪਿੰਡ ਜਗਰਾਉਂ ਦੇ ਵਿੱਚ, ਜਿੱਥੇ ਇਹ ਰਾਜਵੀਰ ਦਾ ਘਰ ਹੈ।
ਹਾਂਜੀ।
ਹਾਲਾਂਕਿ ਫਿਲਹਾਲ ਫੈਮਿਲੀ ਦੇ ਵਿੱਚ ਤਾਂ ਹਾਲੇ ਕੋਈ ਨਹੀਂ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਸਥਿਤੀ ਬਹੁਤ ਨਾਜ਼ੁਕ ਹੈ ਔਰ ਸੱਟਾਂ ਜੋ ਗੰਭੀਰ ਲੱਗੀਆਂ ਨੇ। ਕਹਿੰਦੇ ਨੇ ਕਿ ਬਾਈਕ ਤੇ ਜਾ ਰਹੇ ਸੀਗੇ ਤਾਂ ਜਿਸ ਤੋਂ ਬਾਅਦ ਗਾਂ ਅੱਗੇ ਆਈ ਹੈ, ਗਾਂ ਆਉਣ ਤੋਂ ਬਾਅਦ ਐਕਸੀਡੈਂਟ ਐਡਾ ਕਿ ਜ਼ਬਰਦਸਤ ਹੋਇਆ, ਗੰਭੀਰ ਸੱਟਾਂ ਲੱਗੀਆਂ ਨੇ। ਫਿਲਹਾਲ ਮੋਹਾਲੀ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਫੈਮਿਲੀ ਵੀ ਜਿਹੜੀ ਮੋਹਾਲੀ ਦੇ ਵਿੱਚ ਹੈ ਔਰ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਪਿੰਡ ਦੇ ਜੋ ਲੋਕ ਨੇ ਉਹਨਾਂ ਨੇ ਅਰਦਾਸ ਵੀ ਕੀਤੀ ਹੈ ਗੁਰਦੁਆਰੇ ਦੇ ਵਿੱਚ ਕਿ ਰਾਜਵੀਰ ਜਲਦੀ ਠੀਕ ਹੋਣ ਹੋ ਜਾਣ, ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਪਰਮਾਤਮਾ ਤੋਂ ਸ਼ੁਕਰ ਕਰਦੇ ਹਾਂ ਕਿ ਜਲਦੀ ਰਾਜਵੀਰ ਠੀਕ ਹੋਣ, ਜਲਦੀ ਠੀਕ ਹੋ ਕੇ ਘਰ ਆਣ, ਕਿਉਂਕਿ ਅ, ਜਿਸ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ, ਪੰਜਾਬੀ ਸਿੰਗਰ ਨੇ, ਕਾਫੀ ਫੇਮਸ ਨੇ, ਬਹੁਤ ਅੱਛੇ ਅੱਛੇ ਉਹਨਾਂ ਦੇ ਗਾਣੇ ਆਏ ਆ, ਬਹੁਤ ਉਹਨਾਂ ਨੂੰ ਚਾਹਣ ਵਾਲੇ ਲੋਕ ਆ, ਜੋ ਚਾਹਣ ਵਾਲੇ ਲੋਕ ਆ ਉਹ ਵੀ ਅਰਦਾਸ ਕਰ ਰਹੇ ਨੇ ਕਿ ਜਲਦੀ ਠੀਕ ਹੋਣ, ਕਿਉਂਕਿ ਐਕਸੀਡੈਂਟ ਬਹੁਤ ਜ਼ਬਰਦਸਤ ਹੋਇਆ। ਕਹਿ ਰਹੇ ਨੇ ਕਿ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ। ਫਿਲਹਾਲ ਡਾਕਟਰਾਂ ਦੇ ਨਾਲ ਵੀ ਜਦੋਂ ਅ, ਗੱਲਬਾਤ ਹੋਈ ਹੈ, ਕਿਉਂਕਿ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਜਿਹਦੇ ਵਿੱਚ ਡਾਕਟਰ ਵੀ ਕਹਿ ਰਹੇ ਨੇ ਕਿ ਹਾਲਤ ਨਾਜ਼ੁਕ ਹੈ ਔਰ ਹਲੇ ਦੇਖਦੇ ਆ ਕਿ ਕਿਸ ਤਰੀਕੇ ਦੇ ਹਾਲਾਤ ਨੇ। ਫਿਲਹਾਲ ਫੈਮਿਲੀ ਨੇ ਹਜੇ ਤਾਂ ਕੋਈ ਗੱਲਬਾਤ ਨਹੀਂ ਹੋਈ ਯਾਰ, ਪਰ ਪਿੰਡ ਦੇ ਜੋ ਲੋਕ ਨੇ, ਜੋ ਉਹਨਾਂ ਦੇ ਘਰ ਦੇ ਨਾਲ ਰਹਿੰਦੇ ਨੇ, ਉਹਨਾਂ ਦੀ ਜ਼ਰੂਰ ਫੋਨ ਕਾਲ ਤੇ ਗੱਲ ਹੋਈ ਹੈ। ਕਹਿ ਰਹੇ ਨੇ ਕਿ ਗੰਭੀਰ ਸੱਟਾਂ ਲੱਗੀਆਂ ਨੇ ਔਰ ਕਦੋਂ ਤੱਕਰ ਉਹਨਾਂ ਨੂੰ ਜੋ ਹੋਸ਼ ਆਉਂਦਾ, ਪ੍ਰਮਾਤਮਾ ਕਰੇ ਕਿ ਜਲਦੀ ਹੋਸ਼ ਆਵੇ ਔਰ ਰਾਜਵੀਰ ਜਲਦੀ ਆਪਣੇ ਘਰੇ ਉਹ ਵਾਪਸ ਆਵੇ। ਜੁੜੋ Rozana Spokesman, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਜਗਰਾਉਂ।